ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜੀ ਗੋਭੀ। ਗੋਭੀ ਤਾਂ ਤੁਸੀਂ ਬਣਾਉਂਦੇ ਹੀ ਰਹਿੰਦੇ ਹੋਵੋਗੇ, ਗੋਭੀ ਬਣਾਉਣ ਦੇ ਸੌ ਤਰੀਕੇ ਨੇ, ਪਰ ਜਿਹੜਾ ਇਹ ਤਰੀਕਾ ਹੈ ਉਹ ਬਹੁਤ ਹੀ ਖਾਸ ਹੈ ਤੇ ਗੋਭੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜਿਹਨੂੰ ਤੁਸੀਂ ਇੱਕ ਵਾਰ ਖਵਾਤੀ ਤਾਂ ਉਹ ਤੁਹਾਡੇ ਤੋਂ ਇਹ ਤਰੀਕਾ ਜ਼ਰੂਰ ਪੁੱਛੂਗਾ। ਤਾਂ ਆਪਾਂ ਜੀ ਸ਼ੁਰੂ ਕਰਦੇ ਹਾਂ ਇਹ ਬਹੁਤ ਹੀ ਟੇਸਟੀ ਜੀ ਗੋਭੀ ਬਣਾਉਣੀ। ਵੀਡੀਓ ਨੂੰ ਸਕਿੱਪ ਨਾ ਕਰਿਓ। ਸਭ ਤੋਂ ਪਹਿਲਾਂ ਜੀ ਆਪਾਂ ਗੋਭੀ ਨੂੰ ਕੱਟ ਲਿਆ ਤੇ ਇਹਦੇ ਜਿਹੜੇ ਫੁੱਲ ਹੈਗੇ ਨਾ ਜ਼ਿਆਦਾ ਵੱਡੇ ਕੱਟਿਓ ਤੇ ਨਾ ਜ਼ਿਆਦਾ ਛੋਟੇ, ਇਸ ਤਰੀਕੇ ਨਾਲ ਕੱਟ ਲਿਆ। ਫਿਰ ਆਪਾਂ ਲਵਾਂਗੇ ਇੱਕ ਬਰਤਨ ਤੇ ਉਹਦੇ ਵਿੱਚ ਤਿੰਨ ਚਾਰ ਗਲਾਸ ਪਾਵਾਂਗੇ ਜੀ ਪਾਣੀ ਦੇ ਤੇ ਉਹਨੂੰ ਗਰਮ ਰੱਖ ਦਾਂਗੇ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤਾਂ ਅੱਧਾ ਚਮਚ ਪਾ ਦਿਓ ਨਮਕ ਦਾ ਤੇ ਫਿਰ ਇਹਦੇ ਵਿੱਚ ਪਾਇਓ ਜੀ ਤੁਸੀਂ ਕੱਟੀ ਹੋਈ ਗੋਭੀ ਤੇ ਇਹਦੇ ਨਾਲ ਗੋਭੀ ਚੰਗੀ ਤਰ੍ਹਾਂ ਸਾਫ਼ ਵੀ ਹੋ ਜੂਗੀ ਤੇ ਇਹ ਸੌਫਟ ਵੀ ਹੋ ਜੂਗੀ। ਗੈਸ ਆਪਣਾ ਚੱਲ ਰਿਹਾ ਹੈ, ਇਹਦੇ ਇੱਕ ਦੋ ਉਬਾਲੇ ਆ ਜਾਣ ਦਿਓ ਤੇ ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਕੱਢ ਲੈਣਾ ਹੈਗਾ। ਬਹੁਤ ਜ਼ਿਆਦਾ ਇੱਥੇ ਗੋਭੀ ਦੇਖਿਓ ਬਿਲਕੁਲ ਸਾਫ਼-ਸਾਫ਼ ਹੋ ਜੂਗੀ ਤੇ ਇਹ ਤੁਸੀਂ ਜ਼ਰੂਰ ਕਰਨਾ ਕਿਉਂਕਿ ਅੱਧੇ ਟੇਸਟ ਦਾ ਕਾਰਨ ਗੋਭੀ ਦਾ ਇਹੀ ਮੈਥਡ ਹੈ ਤੇ ਜ਼ਰੂਰ ਇਸ ਤਰੀਕੇ ਨਾਲ ਕਰਿਓ। ਫਿਰ ਆਪਾਂ ਜੀ ਗੋਭੀ ਨੂੰ ਕਿਸੇ ਵੀ ਛੰਨੀ ਵਗੈਰਾ ਰਾਹੀਂ ਛਾਣ ਲਾਂਗੇ ਤੇ ਇਹਦਾ ਪਾਣੀ ਹੈ ਜਿਹੜਾ ਸਾਰਾ ਬਾਹਰ ਕੱਢ ਦਾਂਗੇ ਤੇ ਹੌਲੀ ਹੌਲੀ ਜਿਹੜੀ ਹੈ ਭਾਫ ਕਾਰਨ ਇਹਦੀ ਜਿਹੜੀ ਸਿੱਲਾਪਣ ਆ ਉਹ ਵੀ ਘਟ ਜੂਗਾ ਤੇ ਫਿਰ ਇਹਨੂੰ ਇੱਕ ਬਰਤਨ ਦੇ ਵਿੱਚ ਆਪਾਂ ਪਾ ਲਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ, ਥੋੜ੍ਹੀ ਜਿਹੀ ਪਾਇਓ ਤੁਸੀਂ ਜਿਸ ਹਿਸਾਬ ਦੀ ਤੁਹਾਡੇ ਕੋਲ ਗੋਭੀ ਹੋਵੇ, ਕਿਉਂਕਿ ਆਪਾਂ ਅੱਗੇ ਵੀ ਨਮਕ ਮਿਰਚ ਪਾਵਾਂਗੇ। ਫਿਰ ਪਾਵਾਂਗੇ ਥੋੜ੍ਹੀ ਜਿਹੀ ਹਲਦੀ ਕਲਰ ਲਈ, ਫਿਰ ਥੋੜ੍ਹਾ ਜਿਹਾ ਨਮਕ। ਇੱਥੇ ਆਪਾਂ ਤਿੰਨੋਂ ਹੀ ਚੀਜ਼ਾਂ ਪਾਵਾਂਗੇ। ਜੇ ਤੁਹਾਨੂੰ ਪਸੰਦ ਹੋਵੇ ਤਾਂ ਭੁੱਜੇ ਹੋਏ ਜੀਰੇ ਦਾ ਪਾਊਡਰ ਤੁਸੀਂ ਇੱਥੇ ਪਾ ਸਕਦੇ ਹੋ ਤੇ ਪਰ ਆਪਾਂ ਨਹੀਂ ਪਾਇਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਵਗੈਰਾ ਤੁਹਾਨੂੰ ਪਾਉਣ ਦੀ ਕੁਛ ਵੀ ਲੋੜ ਨਹੀਂ, ਕਿਉਂਕਿ ਗੋਭੀ ਥੋੜ੍ਹੀ ਜਿਹੀ ਆਪਣੀ ਸਿੱਲ ਵਾਲੀ ਸੀਗੀ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਬੇਸਣ ਦੇ। ਬੇਸਣ ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਲੈਣਾ ਤੇ ਇਹਦੇ ਦੋ ਚਮਚ ਪਾ ਦੇਣੇ ਆ, ਜਿਹੜਾ ਕਿ ਗੋਭੀ ਦੇ ਹਲਕਾ ਹਲਕਾ ਜਿਹਾ ਸਾਰਾ ਨਾਲ ਲੱਗ ਜੇ, ਜ਼ਿਆਦਾ ਬੇਸਣ ਆਪਾਂ ਨਹੀਂ ਪਾਉਣਾ। ਤੇ ਪਾਣੀ ਪਾਉਣ ਦੀ ਤਾਂ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ ਪੈਣੀ। ਇਹ ਤਰੀਕਾ ਤੁਸੀਂ ਅਪਣਾ ਕੇ ਦੇਖਿਓ, ਇੰਨੀ ਜ਼ਿਆਦਾ ਟੇਸਟੀ ਗੋਭੀ ਬਣਦੀ ਹੈ, ਜੇ ਤੁਸੀਂ ਇੱਕ ਵਾਰ ਖਾ ਲਈ ਤਾਂ ਬਾਰ-ਬਾਰ ਬਣਾਓਗੇ। ਇੱਕ ਪੈਨ 'ਚ ਆਪਾਂ ਰੱਖਿਆ ਜੀ ਤੇਲ ਗਰਮ, ਜਿਹੜਾ ਅੱਜ ਪੈਨ ਆਪਣਾ ਬਿਲਕੁਲ ਨਵਾਂ ਹੈ, ਇਸੇ ਲਈ ਤੇਲ ਦਾ ਕਲਰ ਇਸ ਤਰ੍ਹਾਂ ਲੱਗਦਾ ਜਿਵੇਂ ਗਰੀਨ ਗਰੀਨ ਜਿਹਾ ਹੋਵੇ। ਤੇਲ ਬਹੁਤ ਚੰਗੀ ਤਰ੍ਹਾਂ ਗਰਮ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੋਭੀ ਤੇ ਇਹਨੂੰ ਤੁਸੀਂ ਤਿੰਨ ਤੋਂ ਚਾਰ ਮਿੰਟਾਂ ਦੇ ਲਈ ਫਰਾਈ ਕਰ ਲੈਣਾ। ਤੇਲ ਨੂੰ ਫੁੱਲ ਗਰਮ ਰੱਖਿਓ, ਕਿਉਂਕਿ ਜੇ ਤੁਸੀਂ ਠੰਡਾ ਰੱਖਤਾ ਤਾਂ ਗੋਭੀ ਵਧੀਆ ਵੀ ਫਰਾਈ ਨਹੀਂ ਹੋਣੀ ਤੇ ਇਹ ਵਿੱਚ ਵੀ ਤੇਲ ਇਹਦੇ ਕਾਫੀ ਚਲਾ ਜਾਊਗਾ, ਤੇ ਇਸੇ ਲਈ ਆਪਾਂ ਜ਼ਿਆਦਾ ਗਰਮ ਤੇਲ ਦੇ ਵਿੱਚ ਪਾਤੀ। ਤੇ ਦੇਖੋ ਬੜਾ ਸੋਹਣਾ ਇਹਨੂੰ ਕਲਰ ਆਇਆ ਹੈਗਾ ਤੇ ਇਹ ਥੋੜ੍ਹੇ ਜਿਹੇ ਟਾਈਮ 'ਚ ਤਿਆਰ ਹੋ ਗਈ ਤੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਤੇ ਜਿਹੜਾ ਆਪਣਾ ਫਾਲਤੂ ਤੇਲ ਸੀ ਉਹ ਵੀ ਆਪਾਂ ਬਾਹਰ ਕੱਢਤਾ ਤੇ ਬਿਲਕੁਲ ਥੋੜਾ ਜਿਹਾ ਆਪਾਂ ਤੇਲ ਇਹਦੇ ਵਿੱਚ ਰੱਖਿਆ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ। ਜਦੋਂ ਹੀ ਹਲਕਾ ਜਿਹਾ ਭੁੰਨਿਆ ਗਿਆ ਤਾਂ ਪਾ ਦਿਓ ਅਦਰਕ ਲਸਣ। ਉਹ ਤੁਹਾਡੀ ਮਰਜ਼ੀ ਹੈ, ਬਰੀਕ ਕੱਟ ਲਿਓ, ਲੰਬਾ ਕੱਟ ਲਿਓ। ਜੇ ਕਿਸੇ ਨੂੰ ਨਹੀਂ ਪਸੰਦ ਇਸ ਤਰ੍ਹਾਂ ਤਾਂ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋਗੇ। ਤੇ ਫਿਰ ਆਪਾਂ ਇਹਦੇ ਵਿੱਚ ਪਾਏ ਜੀ ਸੁੱਕੇ ਮਸਾਲੇ, ਉਹ ਦੋ ਹੀ ਪਾਏ ਆ ਸਿਰਫ, ਇੱਕ ਇਲਾਇਚੀ ਤੇ ਦਾਲਚੀਨੀ, ਕਿਉਂਕਿ ਇਹਦੇ ਨਾਲ ਟੇਸਟ ਬੜਾ ਵਧੀਆ ਆਉਂਦਾ ਹੈਗਾ। ਹਲਕਾ ਜਿਹਾ ਭੁੰਨਿਆ ਤੇ ਫਿਰ ਪਾਏ ਪਿਆਜ਼। ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਆਪਾਂ ਜ਼ਿਆਦਾਤਰ ਨਹੀਂ ਪਕਾਉਣੀਆਂ, ਹਲਕੀਆਂ ਜੀ ਆਪਾਂ ਸਾਰੀਆਂ ਸਬਜ਼ੀਆਂ ਨੂੰ ਪਕਾਵਾਂਗੇ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਈਆਂ ਚਾਰ ਤੋਂ ਪੰਜ ਹਰੀਆਂ ਮਿਰਚਾਂ। ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ ਤਾਂ ਕਿ ਸਬਜ਼ੀਆਂ ਹੌਲੀ ਹੌਲੀ ਪੱਕੀ ਵੀ ਜਾਣ ਤੇ ਜ਼ਿਆਦਾ ਵੀ ਨਾ ਬਣਨ। ਫਿਰ ਆਪਾਂ ਜੀ ਇਹਨੂੰ ਇੱਕ ਦੋ ਮਿੰਟ ਤੱਕ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਸ਼ਿਮਲਾ ਮਿਰਚ, ਜਿਹਨੂੰ ਆਪਾਂ ਬਰੀਕ ਜਿਹਾ ਕੱਟ ਲਿਆ, ਜ਼ਿਆਦਾ ਮੋਟਾ ਨਾ ਕੱਟਿਓ। ਤੇ ਫਿਰ ਆਪਾਂ ਇਹਦੇ ਵਿੱਚ ਇਹ ਪਾਤੀ ਤੇ ਚਾਰ ਪੰਜ ਮਿੰਟ ਤੱਕ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ। ਫਿਰ ਪਾਵਾਂਗੇ ਜੀ ਟਮਾਟਰ, ਹਲਕਾ ਹਲਕਾ ਜਿਹਾ ਸਾਰਾ ਕੁਝ ਬਣਦਾ ਜਾਊਗਾ। ਫਿਰ ਜਦੋਂ ਆਪਾਂ ਟਮਾਟਰ ਪਾਏ, ਉਹਨੂੰ ਵੀ ਆਪਾਂ ਪਕਾਉਣਾ ਕੀਤਾ ਸ਼ੁਰੂ, ਇਹ ਵੀ ਬਣ ਗਏ। ਤੇ ਆਪਾਂ ਫਿਰ ਇਹਦੇ ਵਿੱਚ ਪਾਵਾਂਗੇ ਆਪਣਾ ਲਾਲ ਮਿਰਚ, ਹਲਦੀ, ਮਸਾਲਾ, ਨਮਕ, ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰਤ ਦੇ ਅਨੁਸਾਰ ਪਾਇਓ, ਪਰ ਧਿਆਨ ਰੱਖਿਓ ਆਪਾਂ ਪਹਿਲਾਂ ਵੀ ਇਹ ਸਮਾਨ ਪਾਇਆ ਸੀ, ਉਹਦੇ ਅਕੋਰਡਿੰਗ ਤੁਸੀਂ ਆਪਣੀ ਨਮਕ ਮਿਰਚ ਦੇਖ ਲੈਣਾ ਹੈਗਾ। ਤੇ ਜਦੋਂ ਇਹਨੂੰ ਆਪਾਂ ਪਾਤਾ ਜੀ, ਫਿਰ ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਲੈਣਾ। ਤੇ ਜੇ ਤੁਹਾਡੀ ਸਬਜ਼ੀ ਵਿੱਚ ਜ਼ਿਆਦਾ ਤੇਲ ਹੋਇਆ ਤਾਂ ਤੁਹਾਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਪਰ ਆਪਾਂ ਇੱਥੇ ਬਿਲਕੁਲ ਘੱਟ ਤੇਲ ਰੱਖਿਆ ਸੀ, ਇਸ ਲਈ ਆਪਾਂ ਥੋੜਾ ਜਿਹਾ ਬਿਲਕੁਲ ਪਾਣੀ ਪਾਵਾਂਗੇ, ਜਿਹਦੇ ਵਿੱਚ ਇਹ ਸਾਰੇ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਣ। ਇੱਕ ਦੋ ਮਿੰਟ ਲਈ ਆਪਾਂ ਇਹਨੂੰ ਸਲੋ ਫਲੇਮ ਤੇ ਪਕਾਉਂਦੇ ਰਵਾਂਗੇ ਤੇ ਇਹਦਾ ਕਲਰ ਦੇਖਿਓ ਕਿੰਨਾ ਜ਼ਿਆਦਾ ਵਧੀਆ ਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਉਣਾ ਜੀ ਆਪਾਂ ਅੱਧਾ ਕੁ ਚਮਚ ਸੋਇਆ ਸੌਸ ਦਾ, ਇਹ ਤੁਸੀਂ ਜ਼ਰੂਰ ਪਾਇਓ ਕਿਉਂਕਿ ਜ਼ਿਆਦਾ ਟੇਸਟ ਇਸ ਨੇ ਹੀ ਦੇਣਾ ਹੈਗਾ। ਇਹ ਸੋਇਆ ਸੌਸ ਪਾ ਕੇ ਆਪਾਂ ਇਹਨੂੰ ਕੀਤਾ ਜੀ ਮਿਕਸ। ਤੇ ਫਿਰ ਆਪਣੀ ਜਿਹੜੀ ਕੀਤੀ ਹੋਈ ਸੀ Fry gobi, ਤੇ ਉਹ ਆਪਾਂ ਇਸ ਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਜਦੋਂ ਇਹਨੂੰ ਤੁਸੀਂ ਸਾਰੇ ਨੂੰ ਮਿਕਸ ਕਰੋਗੇ ਤਾਂ ਇਹਦਾ ਕਲਰ ਦੇਖਿਓ ਤੇ ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਉਹ ਦੂਰ ਤੱਕ ਆਵੇਗੀ। ਤੇ ਮੈਥਡ ਤਾਂ ਤੁਸੀਂ ਹਰ ਕੋਈ ਵਰਤਦੇ ਹੋ, ਪਰ ਇੱਕ ਵਾਰੀ ਇਹ ਜ਼ਰੂਰ ਟਰਾਈ ਕਰਕੇ ਦੇਖਿਓ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ। ਹਲਕਾ ਹਲਕਾ ਜਿਹਾ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ, ਇੱਕ ਦੋ ਮਿੰਟ ਲਈ ਸਲੋ ਫਲੇਮ ਤੇ ਹੋਰ ਪਕਾ ਲਾਂਗੇ। ਗੋਭੀ ਤਾਂ ਆਪਣੀ ਪਹਿਲਾਂ ਹੀ ਪੱਕ ਚੁੱਕੀ ਸੀ, ਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਜ਼ੋਰ ਦੀ ਕਰਾਂਗੇ ਤਾਂ ਆਪਣੀ ਗੋਭੀ ਹੈ ਜਿਹੜੀ ਉਹ ਘੁਲ ਜੂਗੀ, ਕਿਉਂਕਿ ਗੋਭੀ ਵਿੱਚ ਇੰਨਾ ਹੁੰਦਾ ਨਹੀਂ ਵੀ ਉਹ ਜ਼ਿਆਦਾ ਚੱਲ ਸਕੇ। ਤੇ ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਹਰਾ ਹਰਾ ਧਨੀਆ, ਇਹ ਤੁਸੀਂ ਜ਼ਰੂਰ ਪਾਇਓ, ਚਾਹੇ ਤੁਸੀਂ ਮੇਥੀ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਧਨੀਆ ਨਾ ਹੋਇਆ।
ਪਰ ਪਾਇਓ ਜ਼ਰੂਰ। ਕਈ ਵਾਰੀ ਕੀ ਹੁੰਦਾ, ਘਰ ਦੇ ਵਿੱਚ ਛੋਟੀ ਜਿਹੀ ਪਾਰਟੀ ਹੁੰਦੀ ਹੈ ਜਾਂ ਆਪਾਂ ਕੋਈ ਵੀ ਦਿਨ ਹੈ ਜਿਹੜਾ ਉਹ ਸੈਲੀਬ੍ਰੇਟ ਕਰਦੇ ਹਾਂ, ਤਾਂ ਜੇ ਇਹੋ ਜਿਹੀਆਂ ਸਬਜ਼ੀਆਂ ਦਾ ਆਪਾਂ ਥੋੜ੍ਹਾ ਜਿਹਾ ਤਰੀਕਾ ਬਦਲ ਦਈਏ ਤਾਂ ਬਿਲਕੁਲ ਇੰਝ ਲੱਗਦਾ ਜਿਵੇਂ ਹੋਟਲ ਰੈਸਟੋਰੈਂਟ ਤੋਂ ਲੈ ਕੇ ਆਂਦੀ ਹੋਵੇ। ਤਾਂ ਆਪਾਂ ਵੀ ਇਹ ਸਪੈਸ਼ਲ ਜਿਹੀ ਸਬਜ਼ੀ ਜਦੋਂ ਕਿਤੇ ਖਾਸ ਖਾਸ ਮੌਕਿਆਂ 'ਤੇ ਬਣਾ ਲਈਦੀ ਹੈ ਅਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਵੈਸੇ ਤਾਂ ਜ਼ਿਆਦਾ ਸਮਾਂ ਬਣਾਉਣ 'ਤੇ ਨਹੀਂ ਲੱਗਦਾ। ਅਤੇ ਆਪਾਂ ਹੁਣ ਜੀ ਇਹਨੂੰ ਪਾਵਾਂਗੇ ਅਤੇ ਸਾਰਿਆਂ ਨੂੰ ਕਰਾਂਗੇ ਸਰਵ। ਅਤੇ ਤੁਸੀਂ ਵੀ ਬਣਾਇਓ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਡੀ ਗੋਭੀ ਹੈ ਜਿਹੜੀ ਉਹ ਕਿਹੋ ਜਿਹੀ ਬਣੀ ਹੈਗੀ, ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਕਰ ਰਹੇ ਹਾਂ ਜੀ ਸਾਰਿਆਂ ਨੂੰ ਰੋਟੀ ਸਬਜ਼ੀ ਸਰਵ। ਤੁਸੀਂ ਵੀ ਆਪਣੇ ਬੱਚਿਆਂ ਨਾਲ ਬਣਾ ਕੇ ਜ਼ਰੂਰ ਖਾਓ ਤੇ ਇੰਜੋਏ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।